ਨਾ ਪੁੱਤਰਾ, ਇਨਸਾਨੀਅਤ ਦੇ ਰਾਖੇ ਦੀਵਾਨ ਟੋਡਰਮਲ ਨੇ ਆਪਣਾ ਸਾਰਾ ਕੁਝ ਵੇਚ ਵੱਟ ਕੇ ਛੋਟੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਜੀ ਦਾ ਸੰਸਕਾਰ ਕੀਤਾ ਸੀ।
ਤੇ ਉਹ ਜਗ੍ਹਾ ਦੇ ਵਿੱਚ ਆਪਾਂ ਚਾਹੇ ਖੜ੍ਹੇ ਹਾਂ, ਉਹ ਦੀਵਾਨ ਟੋਡਰਮੱਲ ਦੀ ਇਹ ਹਵੇਲੀ ਆ। ਤੇ ਇਸ ਦੇ ਹਾਲਾਤ ਜਦੋਂ ਅਸੀਂ ਪਹਿਲਾਂ ਪਿਛਲੀ ਵਾਰ ਆਏ ਸੀ, ਕੋਈ ਜ਼ਿਆਦਾ ਠੀਕ ਨਹੀਂ ਸੀ। ਤੇ ਇਹ ਮਨ ਨੂੰ ਦੇਖ ਕੇ ਬੜੀ ਖੁਸ਼ੀ ਵੀ ਹੋਈ ਕਿ ਪਹਿਲਾਂ ਕੌਮ ਨੂੰ ਇੱਕ ਮਿਹਣਾ ਵੱਜਦਾ ਸੀ ਕਿ ਜਿਨ੍ਹਾਂ ਨੇ Sikh ਕੌਮ ਦੇ ਹਾਂ ਦਾ ਨਾਅਰਾ ਮਾਰਿਆ, ਉਹਨਾਂ ਵਿੱਚੋਂ ਦੀਵਾਨ ਟੋਡਰਮੱਲ ਦਾ ਵੱਡਾ ਨਾਮ ਸੀ। ਤੇ ਉਹਨਾਂ ਦੀ ਹਵੇਲੀ ਦੀ ਇਹ ਹਾਲਤ ਦੇਖ ਕੇ ਹਿਰਦੇ ਵਲੂੰਧਰੇ ਜਾਂਦੇ ਹੁੰਦੇ ਸੀ। ਇਹ ਹਵੇਲੀ ਦੀ ਜਿਹੜੀ ਸ਼ੇਪ ਹੈ, ਕਹਿੰਦੇ ਜਹਾਜ਼ੀ ਸ਼ੇਪ ਹੈ, ਜਿੱਦਾਂ ਇੱਕ ਸਮੁੰਦਰੀ ਜਹਾਜ਼ ਦੀ ਸ਼ੇਪ ਹੁੰਦੀ ਆ।
It's not a game, it's a rage thing.
ਸਾਡੇ ਚੈਨਲ ਨਾਲ ਜੁੜੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਸ਼ਾਂ ਵਿਦੇਸ਼ਾਂ ਤੋਂ ਤੁਸੀਂ ਸਾਡੀਆਂ ਵੀਡੀਓ ਦੇਖਦੇ ਹੋ ਤੇ ਸਾਡਾ ਫਰਜ਼ ਬਣਦਾ ਹੈ ਵੀ ਤੁਹਾਨੂੰ ਪੰਜਾਬ ਦੇ ਨਾਲ ਜੋੜੀ ਰੱਖਣ ਦਾ। ਤੇ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ ਤਾਂ ਆਪਾਂ ਗੁਰਬਾਣੀ ਤੋਂ ਮੁਨਕਰ ਨਹੀਂ ਹੋ ਸਕਦੇ। ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਆਉਂਦੀ ਹੈ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਗੱਲ ਆਉਂਦੀ ਹੈ। ਸੰਨ 1705 ਦੇ ਵਿੱਚ ਇੱਕ ਬੜਾ ਵੱਡਾ ਹਾਦਸਾ ਹੋਇਆ ਸੀ ਸਰਹੰਦ ਦੇ ਵਿੱਚ, ਜਿੱਥੇ ਗੁਰੂ ਜੀ ਦੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ ਤੇ ਮਾਤਾ ਗੁਜਰ ਕੌਰ ਨੂੰ ਸ਼ਹੀਦ ਕੀਤਾ ਗਿਆ ਸੀ। ਉਸ ਸਮੇਂ ਇੱਕ ਮੁਸਲਮਾਨ ਦੀਵਾਨ ਟੋਡਰਮੱਲ, ਜਿਨ੍ਹਾਂ ਦੀ ਹਵੇਲੀ ਦੇ ਅਸੀਂ ਅੱਗੇ ਖੜ੍ਹੇ ਹਾਂ, ਇਹਨਾਂ ਨੇ Sikh ਕੌਮ 'ਤੇ ਇੱਕ ਅਹਿਸਾਨ ਕੀਤਾ ਸੀ। ਸੋਨੇ ਦੀਆਂ ਮੋਹਰਾਂ ਵਿਛਾ ਕੇ ਨਹੀਂ, ਖੜ੍ਹੀਆਂ ਕਰਕੇ ਸੰਸਕਾਰ ਦੇ ਵਾਸਤੇ ਉਹ ਜਗ੍ਹਾ ਖਰੀਦੀ ਸੀ। ਤੇ ਅੱਜ ਉਹਨਾਂ ਦੀ ਜਿਹੜੀ ਹਵੇਲੀ ਹੈ, ਉਹ ਕੌਮ ਦੇ ਵਾਰਸਾਂ ਨੂੰ ਤਰਸਦੀ ਹੈ ਕਿ ਉਹਦੇ ਲਈ ਕੁਛ ਕਰਨ। ਉਹਦੀ ਹਾਲਤ ਅਸੀਂ ਅੰਦਰੋਂ ਦੇਖ ਕੇ ਆਏ ਹਾਂ। ਹਵੇਲੀਆਂ ਨੂੰ ਅੱਜ ਤਰਸਦੇ ਨੇ ਨਾ, ਉਹ ਦੇਖ, ਇਹ ਸੀ ਉਹ ਅਸਲੀ ਹਵੇਲੀਆਂ ਇਹ। ਤੇ ਕੰਧ ਦੇਖ ਕਿੰਨੀ ਮੋਟੀ ਹੈ। ਹਵੇਲੀ ਦੇ ਵਿੱਚ ਆ ਕੇ ਐ ਨਿੱਕੇ ਨਿੱਕੇ ਕਮਰੇ ਵਿੱਚ ਦੀ ਜਾਣ ਨੂੰ ਰਸਤੇ ਬਣੇ ਹੋਏ, ਬਹੁਤ ਸੋਹਣੀ ਚੀਜ਼ ਆ। ਇਹ ਸੀ ਰਸੋਈ ਦਾ ਸਟੋਰ। ਹਾਲਤ ਖਸਤਾ, ਅੱਜ ਕੰਮ ਚੱਲ ਰਿਹਾ ਮੁਰੰਮਤ ਦਾ, ਜਲਦੀ ਹੋ ਜਾਏਗਾ, ਪਰ ਇਹ ਉਸ ਟਾਈਮ ਦਾ ਸਟੋਰ ਇੱਦਾਂ ਦਾ ਹੁੰਦਾ ਸੀ। ਇਹ ਥੱਲੇ ਤਹਿਖਾਨਾ ਬਣਾਇਆ ਹੋਇਆ ਸੀ ਤੇ ਉਹਦਾ ਰੋਸ਼ਨਦਾਨ ਥੱਲੇ ਵੀ, ਮਤਲਬ ਅੰਦਰ ਰੋਸ਼ਨੀ ਜਾਣ ਨੂੰ। ਵੀ ਹਵੇਲੀ ਦੀ ਖਾਸੀਅਤ ਇਹ ਹੈ ਕਿ ਚਾਰ ਚੁਫੇਰੇ ਤੋਂ ਇਹਨੂੰ ਇੱਕ ਤਾਂ ਚਾਨਣ ਦਾ ਬੜਾ ਧਿਆਨ ਦਿੱਤਾ ਗਿਆ, ਤੇ ਦੂਜੀ ਗੱਲ ਆ ਜਿਵੇਂ ਨੀਚੇ ਤਹਿਖਾਨਾ, ਤੇ ਦੂਜੀ ਗੱਲ ਇਹ ਅੰਦਰੋਂ ਇੰਨੀ ਠੰਡੀ ਆ ਕਿ ਇਹਦੇ ਵਿੱਚ ਏਸੀ ਦੀ ਲੋੜ ਨਹੀਂ। ਤੇ ਇਹਦੀ ਦੇਖ ਰੇਖ ਤੇ ਕਾਰੀਗਰੀ ਤੁਸੀਂ ਆਪ ਦੇਖ ਲਓ, ਕਿੱਡੀ ਸੋਹਣੀ ਚੀਜ਼ ਬਣਾਈ ਆ ਉਸ ਟਾਈਮ ਤੇ ਵੀ। ਮੁਰੰਮਤ ਦੀ ਲੋੜ ਹੈ ਇਹਨੂੰ ਹੁਣ, ਤੇ ਮੁਰੰਮਤ ਦਾ ਕੰਮ ਪਿਛਲੇ ਸਾਲ ਤੋਂ ਸਹੀ ਢੰਗ ਨਾਲ ਚੱਲ ਰਿਹਾ, ਹੁਣ ਰੁਕਿਆ ਹੋਇਆ ਕੰਮ ਹੈ। ਵੀ ਉਸ ਟਾਈਮ ਦੀ ਰਸੋਈ ਤੇ ਰਸੋਈ ਦੀ ਦਿੱਖ ਵਿਖ ਕੁਛ ਇੱਦਾਂ ਦੀ ਆ।
ਇਹ ਹਾਰੇ ਬਣਾਏ ਹੋਏ ਸੀ ਗੋਲ ਉਸ ਟਾਈਮ ਦੇ ਵਿੱਚ, ਇਹਨਾਂ ਦੇ ਵਿੱਚ ਸਮਾਨ ਰੱਖਦੇ ਸੀ। ਤੇ ਉਹਨਾਂ ਟਾਈਮਾਂ ਦੇ ਵਿੱਚ ਮਿਸਤਰੀਆਂ ਦਾ ਦਿਮਾਗ ਚਿਮਣੀ ਤੱਕ ਬਣਾਈ ਹੋਈ ਆ। ਛੱਤ ਦੇ ਵਿੱਚੋਂ ਗੋਲ ਗੋਲਾਈ ਆਕਾਰ ਦੇ ਵਿੱਚ ਕੱਢੀ ਚਿਮਣੀ ਤਾਂ ਕਿ ਇਹਦੀ ਸਾਰੀ ਗਰਮੈਸ਼ ਧੂੰਆਂ ਬਾਹਰ ਨਿਕਲ ਸਕੇ। ਤੇ ਇਹ ਪਾਣੀ ਦਾ ਹੋਜ, ਮਤਲਬ ਚੁਬੱਚਾ ਪਾਣੀ ਵਾਲਾ, ਇਹਦੇ ਵਿੱਚ ਪਾਣੀ ਰੱਖਦੇ ਸੀ। ਦਰਵਾਜ਼ਿਆਂ ਦੇ ਵਿੱਚ ਦਰਵਾਜ਼ੇ ਨੇ। ਇਹ ਤੁਹਾਨੂੰ ਪਹਿਲਾਂ ਵੀ ਦਿਖਾਈ ਰਸੋਈ। ਤੇ ਕਮਰਿਆਂ ਦੇ ਵਿੱਚੋਂ ਹੀ ਇੰਨੇ ਦਰਵਾਜ਼ਿਆਂ ਦੇ ਵਿੱਚ ਦਰਵਾਜ਼ੇ ਕੱਢ ਕੇ ਬਾਹਰ ਜਾਣ ਨੂੰ ਰਸਤੇ ਬਣਾਏ ਹੋਏ ਨੇ। ਤੇ ਇਹਨੂੰ ਕਹਿੰਦੇ ਹੁੰਦੇ ਆ ਹਵੇਲੀ। ਹਵੇਲੀ ਦੀ ਨਕਸ਼ਾ, ਜਿਹੜੇ ਅੱਜ ਕੱਲ੍ਹ ਹਵੇਲੀਆਂ ਬਣਾ ਰਹੇ ਨੇ, ਉਹ ਇੱਥੇ ਆ ਕੇ ਇੱਕ ਵਾਰੀ ਜ਼ਰੂਰ ਦੇਖ ਕੇ ਜਾਓ, ਹਵੇਲੀ ਦਾ ਮਤਲਬ ਕੀ ਆ। ਇਕੱਲੀ ਰਹਿਣ ਨੂੰ ਜਗ੍ਹਾ ਜਾਂ ਬਾਹਰੋਂ ਉੱਦਾਂ ਦੀ ਦਿਖਾ ਕੇ ਹਵੇਲੀ ਨਹੀਂ, ਇਹਦੇ ਵਿੱਚ ਇੰਨੀ ਠੰਡ ਹੈ ਵੀ ਏਸੀ ਦੀ ਲੋੜ ਨਹੀਂ। ਇੰਨੀ ਠੰਡੀ ਹੈ, ਇੰਨੀਆਂ ਚੌੜੀਆਂ ਚੌੜੀਆਂ ਕੰਧਾਂ। ਇਹ ਉਸ ਟਾਈਮ ਤੇ ਹਾਂ ਸਰਵੈਂਟ ਵਾਸਤੇ, ਨੌਕਰ ਵਾਸਤੇ ਇਹ ਕਮਰਾ ਬਣਾਇਆ ਸੀ, ਜਿਹੜਾ ਹੁਣ ਡਿੱਗ ਚੁੱਕਿਆ। ਹਵੇਲੀ ਨੂੰ ਜਹਾਜ਼ੀ ਹਵੇਲੀ ਕਿਹਾ ਜਾਂਦਾ। ਜਹਾਜ਼ੀ ਹਵੇਲੀ ਤਾਂ ਕਿਹਾ ਜਾਂਦਾ ਕਿ ਜਿਹੜੀ ਇਹਦੀ ਹਵੇਲੀ ਦੀ ਸ਼ੇਪ ਹੈ ਉਹ ਸਮੁੰਦਰੀ ਜਹਾਜ਼ ਵਰਗੀ ਹੈ, ਜਿਵੇਂ ਉਹ ਥੱਲੇ ਪਾਣੀ ਦੇ ਵਿੱਚ ਕੁਛ ਗੱਡ ਕੇ ਚੱਲਦਾ 30 ਤੋਂ 35 ਫੁੱਟ, ਉੱਦਾਂ ਹੀ ਇਸ ਹਵੇਲੀ ਦੀ ਸ਼ੇਪ ਹੈ। ਇਹਦੇ ਜਿਹੜਾ ਥੱਲੇ ਵਾਲਾ ਏਰੀਆ ਉਹ ਧਰਤੀ ਦੇ ਵਿੱਚ ਆ। ਤੇ ਇਸ ਹਵੇਲੀ ਨੂੰ ਜਦੋਂ ਅਸੀਂ ਅੰਦਰ ਤੋਂ ਦੇਖਿਆ ਤਾਂ ਬੜਾ ਮਨ ਨੂੰ ਸਕੂਨ ਆਇਆ। ਕਿੰਨੀ ਵਧੀਆ ਉਸ ਟਾਈਮ ਤੇ ਕਾਰੀਗਰ, ਕਿੱਡੇ ਤਗੜੇ ਸਾਡੇ ਵੱਡੇ ਵਡੇਰੇ ਕਾਰੀਗਰ ਸੀ, ਉਹਨਾਂ ਦੀ ਬੜੀ ਸੋਹਣੀ ਦਿੱਖ ਰੇਖ ਸੀ। 35-40 ਕਮਰਿਆਂ ਦੀ ਹਵੇਲੀ ਆ, ਜਿਹਦੇ ਵਿੱਚ ਦੋ ਬਾਥਰੂਮ ਤੇ ਰਸੋਈ ਦੀ ਚਿਮਣੀ ਤੱਕ ਜਿਹੜੀ ਉੱਪਰ ਬਾਹਰ ਧੂੰਆਂ ਕੱਢਣ ਨੂੰ ਬਣਾਈ ਸੀ ਉਸ ਟਾਈਮ ਦੇ ਵਿੱਚ। ਥੱਲੇ ਤਹਿਖਾਨਾ, ਤਹਿਖਾਨੇ ਦੇ ਵਿੱਚ ਬਣੇ ਰੋਸ਼ਨਦਾਨ ਵੀ ਅੰਦਰ ਰੋਸ਼ਨੀ ਜਾਏ, ਕਿਉਂਕਿ ਤਹਿਖਾਨਾ ਜਿਹਦੇ ਵਿੱਚ ਅਸਤਰ ਸ਼ਸਤਰ ਜਾਂ ਕੋਈ ਕਿਸੇ ਨੂੰ ਸਜ਼ਾ ਦਿੱਤੀ ਜਾਂਦੀ, ਉਹਨਾਂ ਨੂੰ ਰੱਖਿਆ ਜਾਂਦਾ ਸੀ, ਤੇ ਉਹਨਾਂ ਦੇ ਵਾਸਤੇ ਵੀ ਰੋਸ਼ਨੀ ਦਾ ਅਰੇਂਜਮੈਂਟ। ਤੇ ਅਗਲੀ ਗੱਲ ਸੀ ਵੀ ਇੱਥੇ ਜਿਹੜਾ ਉਹਦਾ ਕੰਮ ਹੈ ਹਵੇਲੀ ਦਾ, ਉਹ ਚੱਲ ਰਿਹਾ, ਉਹ ਬੰਦ ਨਹੀਂ ਹੋਇਆ। ਤੇ ਜਿਹੜੇ SGPC ਦੇ ਸਰਕਾਰ ਦੇ ਨਾਲ ਮਿਲ ਕੇ ਜਿਹੜੀ ਸੰਸਥਾ ਇਹ ਕੰਮ ਨੂੰ ਚਲਾ ਰਹੀ ਹੈ, ਤਾਂ ਉਹਨਾਂ ਦਾ ਉੱਥੇ ਬੋਰਡ ਲੱਗਿਆ, ਮੈਂ ਪੜ੍ਹਿਆ ਸੀ, ਉਹਦੇ ਵਿੱਚ ਉਹਨਾਂ ਨੇ ਇਹ ਲਿਖਿਆ ਕਿ ਇਹਦੇ ਹਜੇ ਤੱਕ ਅਸੀਂ ਭਾਲ ਕਰ ਰਹੇ ਹਾਂ ਇਹਦੇ ਨਕਸ਼ੇ ਦੀ, ਵੀ ਪ੍ਰੋਪਰ ਇਹਦਾ ਪੁਰਾਣੀ ਸ਼ੇਪ ਦੇ ਵਿੱਚ ਨਕਸ਼ਾ ਕੀ ਸੀ। ਜਿੰਨਾ ਕੁ ਉਹਨਾਂ ਨੂੰ ਸਮਝ ਲੱਗੀ ਸੀ ਓਨਾ ਕੁ ਕੰਮ ਬਣ ਗਿਆ, ਉਹਨਾਂ ਨੇ ਪੂਰਾ ਨਕਸ਼ਾ ਦੇ ਦਿੱਤਾ। ਜਹਾਜ਼ੀ ਹਵੇਲੀ, ਸਮੁੰਦਰੀ ਜਹਾਜ਼ ਵਰਗਾ ਇਹਦੀ ਦਿੱਖ ਰੇਖ ਸੀ। 35-40 ਕਮਰੇ ਥੱਲੇ ਤੇ 35-40 ਕਮਰੇ ਉੱਪਰ ਸੀ। ਥੱਲੇ ਤਹਿਖਾਨਾ ਸੀ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਜਿਹੜਾ ਕਿ ਨਹਾਉਣ ਵਾਸਤੇ ਆਪਾਂ ਪੂਲ ਅੱਜ ਕੱਲ੍ਹ ਕਹਿ ਦਿੰਦੇ ਹਾਂ, ਉਹਦਾ ਵੀ ਸੀ ਇਹਦੇ ਵਿੱਚ। ਤੇ ਰਹੀ ਗੱਲ ਸੀ ਇੱਕ ਕੌਮ ਨੂੰ ਮਿਹਣਾ ਸੀ ਵੀ ਇਹਦੇ ਵਾਰਸ ਅੱਗੇ ਆ ਕੇ ਕਿ ਦੀਵਾਨ ਟੋਡਰਮੱਲ ਨੇ ਜਿਹੜਾ ਸਿੱਖ ਕੌਮ ਦੇ ਹਾਂ ਦਾ ਨਾਅਰਾ ਮਾਰਿਆ ਸੀ ਤੇ ਉਸ ਟਾਈਮ ਦੇ ਵਿੱਚ ਸੰਸਕਾਰ ਵਾਸਤੇ ਮੋਹਰਾਂ ਖੜ੍ਹੀਆਂ ਕਰਕੇ, ਇੱਥੋਂ ਤੱਕ ਕਿ ਸੁਣਨ ਚ ਆਇਆ, ਇਹ ਗੱਲ ਕਲੀਅਰ ਨਹੀਂ, ਕਿ ਉਹਨੇ ਆਪਣੀ ਹਵੇਲੀ ਤੱਕ ਵੀ ਗਿਰਵੀ ਲਾ ਦਿੱਤੀ ਸੀ ਵੀ ਇਸ ਜਗ੍ਹਾ ਦੇ ਵਿੱਚ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਦਾ ਤੇ ਮਾਤਾ ਗੁਜਰ ਕੌਰ ਦੇ ਸੰਸਕਾਰ ਕੀਤੇ ਜਾਣ, ਤੇ ਉਹ ਜੋਤੀ ਸਰੂਪ ਜਿਸ ਜਗ੍ਹਾ ਗੁਰਦੁਆਰਾ ਬਣਿਆ ਤੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਉਹ ਥਾਂ ਖਰੀਦੀ ਸੀ। ਤੇ ਉਹ ਕਹਿਰ ਦਾ ਸਮਾਂ ਸੀ। ਜੇ ਤੁਸੀਂ ਅੱਜ ਆਪਾਂ ਗੱਲ ਕਰੀਏ ਜੇ ਬਾਦਲਾਂ ਦੇ, ਕੈਪਟਨਾਂ ਦੇ ਜਾਂ ਇੱਧਰ ਮੋਦੀ ਵਰਗੇ ਦੇ ਖਿਲਾਫ ਬੋਲਣ ਲਈ ਬੜੇ ਵੱਡੇ ਜਿਗਰੇ ਦੀ ਲੋੜ ਹੈ, ਬੋਲਣ ਨਹੀਂ ਦਿੰਦੇ ਤੇ ਲੋਕ ਡਰ ਕੇ ਸਹਿਮੇ ਬੈਠੇ ਨੇ। ਤੇ ਉਸ ਟਾਈਮ ਦੇ ਵਿੱਚ, ਅੱਜ ਤਾਂ ਬੋਲ ਕੇ ਜੇਲ੍ਹ ਹੁੰਦੀ ਆ, ਉਸ ਟਾਈਮ ਦੇ ਵਿੱਚ ਧੌਣ ਲਾਹ ਦਿੰਦੇ ਸੀ ਜਿਹੜਾ ਕੋਈ ਮਤਲਬ ਕਿਸੇ ਦੇ ਹੱਕ ਦੇ ਵਿੱਚ ਬੋਲਦਾ ਸੀ। ਬੜਾ ਵੱਡਾ ਕਤਲੇਆਮ ਚੱਲਦਾ ਸੀ ਉਸ ਟਾਈਮ। ਤੇ ਇਸ ਦੀਵਾਨ ਟੋਡਰਮੱਲ ਨੇ ਹਾਂ ਦਾ ਨਾਅਰਾ ਮਾਰਿਆ ਸੀ ਸਿੱਖ ਕੌਮ ਦੇ ਹੱਕ ਦੇ ਵਿੱਚ। ਤੇ ਇੱਦਾਂ ਦੇ ਜਿਹੜੇ ਸਾਡੇ ਪੁਰਾਣੇ ਵੱਡ ਵਡੇਰੇ ਜਾਂ ਪੁਰਖ ਨੇ ਜਾਂ ਉਹਨਾਂ ਦੀਆਂ ਨਿਸ਼ਾਨੀਆਂ ਨੇ, ਇਹ ਸਾਡਾ ਸਾਂਭਣ ਦਾ ਹੱਕ ਬਣਦਾ। ਇਹਦਾ ਕੰਮ ਚੱਲ ਰਿਹਾ, ਸਿੱਖ ਕੌਮ ਵਧਾਈ ਦੀ ਪਾਤਰ ਹੈ ਤੇ ਜਿਹੜੇ ਵੀਰ ਇਹ ਕੰਮ ਕਰ ਰਹੇ ਨੇ ਅਸੀਂ ਉਹਨਾਂ ਨੂੰ ਸਲਾਮ ਕਰਦੇ ਹਾਂ ਤੇ ਅਸੀਂ ਆਸ ਕਰਦੇ ਹਾਂ ਕਿ ਛੇਤੀ ਇਹ ਹਵੇਲੀ ਦੀ ਦੇਖ ਰੇਖ ਉੱਦਾਂ ਦੀ ਫਿਰ ਦੁਬਾਰਾ ਹੋਏਗੀ। ਇਸ ਆਸ ਦੇ ਨਾਲ ਅਸੀਂ ਜਿੱਦਣ ਇਹ ਹਵੇਲੀ ਤਿਆਰ ਹੋਏਗੀ ਉਸ ਦਿਨ ਵੀ ਤੁਹਾਨੂੰ ਵੀਡੀਓ 'ਚ ਜ਼ਰੂਰ ਦਿਖਾਵਾਂਗੇ। ਤੇ ਅੱਜ ਜਿੰਨੀ ਕੁ ਕੰਮ ਹੋਇਆ ਇੱਥੇ ਉਹ ਦੇਖ ਕੇ ਬੜਾ ਚੰਗਾ ਲੱਗਿਆ, ਕਿਉਂਕਿ ਜਦੋਂ ਅਸੀਂ ਪਿਛਲੀ ਵਾਰੀ ਇੱਥੇ ਆਏ ਸੀ ਇਹਦੀ ਹਾਲਤ ਕੁਛ ਠੀਕ ਨਹੀਂ ਸੀ, ਹੁਣ ਦਿਖਣ 'ਚ ਆ ਗਈ ਤੇ ਕੰਮ ਵੱਡੇ ਲੈਵਲ ਤੇ ਚੱਲਦਾ ਵੀ ਪਿਆ ਤੇ ਅੰਦਰ ਉਹਨਾਂ ਨੇ ਨਕਸ਼ਾ ਵੀ ਬਣਾ ਕੇ ਲਾਇਆ ਜਿਹੜੀ ਇਹਦੀ ਦਿੱਖ ਐਂਡ ਤੇ ਆਏਗੀ। ਤੇ ਉਹ ਵੀਰ ਜਿਹੜਾ ਇਸ ਹਵੇਲੀ ਦਾ ਕੰਮ ਬਣਾ ਰਿਹਾ ਉਹ ਸਰਚ ਵੀ ਬੜੇ ਵੱਡੇ ਲੈਵਲ ਤੇ ਕਰ ਰਿਹਾ ਤੇ ਉਮੀਦ ਕਰਦੇ ਹਾਂ ਕਿ ਜਲਦੀ ਇਹ ਹਵੇਲੀ ਫਿਰ ਤਿਆਰ ਹੋਏਗੀ। ਇਸੇ ਆਸ ਦੇ ਨਾਲ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।